ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਤੇਰੇ ਪੈਰ ਦੀ ਮਿੱਟੀ ਭਾਗ ਗਿਆਰਾਂ। ਇਸ ਨੂੰ ਲਿਖਿਆ ਹੈ ਗੁਰਮੇਜਰ ਸਿੰਘ ਮੇਜਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲ ਦਿੱਤੇ ਗਏ ਹਨ। ਜਿੱਥੋਂ ਕਹਾਣੀ ਸ਼ੁਰੂ ਹੋਈ ਸੀ, ਮੁੜ ਉਸੇ ਥਾਂ ਆ ਗਏ ਆਂ। ਤੇਰੀ ਜ਼ਿੰਦਗੀ ਵਿੱਚੋਂ ਸੱਜਣਾ ਸਦਾ ਲਈ ਅਸੀਂ ਜਾ ਰਹੇ ਹਾਂ। ਲੱਭਣਾ ਨਹੀਂ ਹੁਣ ਹੋਰ ਕੋਈ, ਮੇਰੇ ਅੰਦਰੋਂ ਮੁਹੱਬਤ ਮੁੱਕ ਗਈ। ਮੁੱਕਦੀ ਗੱਲ ਤਾਂ ਇਹ ਹੈ ਸੱਜਣਾ, ਤੇਰੀ ਮੇਰੀ ਟੁੱਟ ਗਈ। ਬੇਗਾਨੀਆਂ ਚੀਜ਼ਾਂ 'ਤੇ ਬਹੁਤੇ ਹੱਕ ਨਹੀਂ ਜਮਾਈਦੇ। ਜਦੋਂ ਉਸ ਚੀਜ਼ ਦਾ ਅਸਲ ਹੱਕਦਾਰ ਉਸ ਨੂੰ ਲੈ ਕੇ ਜਾਂਦਾ ਤਾਂ ਐਦਾਂ ਲੱਗਦਾ ਜਿਵੇਂ ਜਿਸਮ 'ਚੋਂ ਰੂਹ ਕੱਢ ਕੇ ਲੈ ਗਿਆ ਹੋਵੇ। ਗੁਰਬਾਜ ਨੇ ਆਪਣੇ ਨਾਲ ਵਾਲੀ ਕੁਰਸੀ 'ਤੇ ਬੈਠੇ ਸਤਪਾਲ ਨੂੰ ਆਖਿਆ। ਸਤਪਾਲ ਨੇ ਕਿਹਾ, ਕੋਈ ਲੈ ਜਾਂਦਾ ਤਾਂ ਠੀਕ ਸੀ, ਪਰ ਇਸ 'ਚ ਉਸ ਦੀ ਆਪਣੀ ਮਰਜ਼ੀ ਐ। ਗੁਰਬਾਜ ਬੋਲਿਆ, ਚੱਲ ਤੂੰ ਮਿੱਟੀ ਪਾ ਹੁਣ, ਅੱਜ ਤੂੰ ਹਿਸਾਬ-ਕਿਤਾਬ ਕਰ ਆਇਆ। ਅਰਜਨ ਢਿੱਲੋਂ ਕਹਿੰਦਾ ਨੀ ਕਿ ਆਉਂਦੇ ਦਾ ਫਿਕਰ ਨੀ ਹਾਣ ਦੀਏ, ਗਏ ਦਾ ਜ਼ਿਕਰ ਨੀ ਹਾਣ ਦੀਏ। ਸਤਪਾਲ ਨੇ ਆਖਿਆ, ਗੀਤਾਂ ਤੇ ਸ਼ਾਇਰੀਆਂ 'ਚ ਸੱਚਾਈ ਨਹੀਂ ਹੁੰਦੀ, ਲਿਖਣ ਵਾਲੇ ਦੇ ਸਿਰਫ਼ ਭਾਵ, ਕਲਪਨਾ ਤੇ ਇੱਛਾਵਾਂ ਹੁੰਦੀਆਂ। ਗੁਰਬਾਜ ਨੇ ਕਿਹਾ, ਓਏ ਚੱਲ ਜੋ ਵੀ ਐ, ਤੂੰ ਬਥੇਰਾ ਸੋਹਣੈਂ, ਤੈਨੂੰ ਵਾਧੂ ਟੱਕਰਨਗੀਆਂ। ਸਤਪਾਲ ਬੋਲਿਆ, ਚੱਕਰ ਤਾਂ ਇਹੀ ਐ ਕਿ ਮੈਂ ਹੁਣ ਚਾਹੁੰਦਾ ਹੀ ਨਹੀਂ ਕਿ ਕੋਈ ਟੱਕਰੇ। ਤੇਰੀ ਆਪਾਂ ਕਿੱਥੇ ਚੱਲਣ ਦੇਣੀ। ਓਏ ਤੈਨੂੰ ਤਾਂ ਪਤਾ ਵੀ ਨਹੀਂ ਲੱਗਣਾ ਕਦੋਂ ਵਿਆਹ ਹੋ ਜਾਣਾ ਤੇਰਾ। ਸਤਪਾਲ ਨੇ ਕਿਹਾ, ਯਾਰ ਮੈਂ ਮਜ਼ਾਕ ਨਹੀਂ ਕਰ ਰਿਹਾ। ਤੇ ਤੈਨੂੰ ਕੀ ਲੱਗਦਾ ਕਿ ਮੈਂ ਮਜ਼ਾਕ ਕਰ ਰਿਹਾਂ? ਮੈਂ ਅੱਜ ਹੀ ਗੱਲ ਕਰਦਾਂ ਤੇਰੇ ਬਾਰੇ ਘਰਦਿਆਂ ਨਾਲ। ਸਤਪਾਲ ਨੇ ਆਖਿਆ, ਤੈਨੂੰ ਮੇਰੀ ਸਹੁੰ, ਜੇ ਤੂੰ ਮੇਰੇ ਵਿਆਹ ਲਈ ਕਿਸੇ ਨਾਲ ਵੀ ਗੱਲ ਕੀਤੀ। ਸਾਲਿਆ ਤੂੰ ਕੁੜੀ ਐਂ? ਕੁੜੀਆਂ ਖਵਾਉਂਦੀਆਂ ਹੁੰਦੀਆਂ ਕਸਮਾਂ ਸੌਹਾਂ। ਸਤਪਾਲ ਬੋਲਿਆ, ਤੂੰ ਜੋ ਮਰਜ਼ੀ ਸਮਝ, ਬੱਸ ਹੁਣ ਸਿਰਫ਼ ਬੇਬੇ ਦਾ ਸੋਚਣਾ, ਇੱਧਰ-ਉੱਧਰ ਨੂੰ ਨਿਗਾਹ ਕਰਨੀ ਹੀ ਨਹੀਂ। ਗੁਰਬਾਜ ਨੇ ਕਿਹਾ, ਬੇਬੇ ਬਾਰੇ ਸੋਚ, ਚੰਗੀ ਗੱਲ ਐ, ਪਰ ਇੱਕ ਖੁਸ਼ਹਾਲ ਜੀਵਨ ਲਈ ਇੱਧਰ-ਉੱਧਰ ਦੇਖਣਾ ਪੈਂਦਾ ਝੱਲਿਆ। ਸਤਪਾਲ ਹਲਕਾ ਜਿਹਾ ਹੱਸਿਆ ਤੇ ਉਸਨੇ ਆਖਿਆ, ਖੁਸ਼ਹਾਲ ਰਹਿਣਾ ਕੌਣ ਚਾਹੁੰਦਾ? ਖੁਸ਼ਹਾਲੀ ਦੀ ਤਾਂ ਰੀੜ੍ਹ ਦੀ ਹੱਡੀ ਤੋੜ ਆਇਆਂ ਮੈਂ। ਗੁਰਬਾਜ ਬੋਲਿਆ, ਬਾਹਰਲੀ ਕਸਰ ਹੋ ਗਈ ਲੱਗਦਾ। ਕਸਰ-ਕੁਸਰ ਕੋਈ ਨਹੀਂ, ਬੱਸ ਮਨ ਭਰ ਗਿਆ ਦੁਨੀਆਂਦਾਰੀ ਤੋਂ। ਹੁਣ ਤਾਂ ਬੱਸ ਜਦੋਂ ਤੱਕ ਬੇਬੇ ਐ, ਉਦੋਂ ਤੱਕ ਮੈਂ ਆਂ। ਜਦੋਂ ਬੇਬੇ ਨੂੰ ਬੁਲਾਵਾ ਆਇਆ, ਨਾਲ-ਨਾਲ ਮੈਂ ਤੁਰ ਪੈਣਾ। ਇੰਨਾ ਕਹਿ ਕੇ ਸਤਪਾਲ ਕੁਰਸੀ ਤੋਂ ਉੱਠ ਕੇ ਤੁਰ ਪਿਆ। ਗੁਰਬਾਜ ਮਗਰੋਂ ਬੋਲਿਆ, ਹੈ ਸਾਲਾ ਪਾਗਲ, ਤੈਨੂੰ ਰੱਸੇ ਨਾਲ ਨਾ ਬੰਨ੍ਹਿਆ ਤਾਂ ਨਾ ਆਖੀਂ ਤਾਂ ਆਖੀਂ।
ਲੱਗਦਾ ਨਾਲ-ਨਾਲ ਤੁਰ ਪੈਣਾ ਦਾ। ਸਤਪਾਲ ਬਿਨਾਂ ਜਵਾਬ ਦਿੱਤਿਆਂ ਉੱਥੋਂ ਚਲਾ ਗਿਆ। ਗੁਰਬਾਜ ਨੇ ਮੇਜ਼ 'ਤੇ ਪੈਰ ਰੱਖੇ ਤੇ ਅੱਖਾਂ ਬੰਦ ਕਰਕੇ ਕੁਰਸੀ 'ਤੇ ਪਿੱਛੇ ਨੂੰ ਸਿਰ ਸੁੱਟ ਕੇ ਪੈ ਗਿਆ। ਸਤਪਾਲ ਘਰ ਪਹੁੰਚਿਆ ਤਾਂ ਮੁਖਤਿਆਰ ਕੌਰ ਛੱਤ ਤੋਂ ਕੱਪੜੇ ਉਤਾਰ ਕੇ ਲਿਆ ਰਹੀ ਸੀ। ਸਤਪਾਲ ਨੇ ਉਸ ਨੂੰ ਆਖਿਆ, "ਹਾਲੇ ਕੀ ਲੋੜ ਸੀ? ਹਾਲੇ ਹਨੇਰਾ ਹੋਰ ਹੋ ਲੈਣ ਦਿੰਦੀ।" ਮੁਖਤਿਆਰ ਕੌਰ ਬੋਲੀ, "ਤੂੰ ਵੱਖੀਆਂ ਨਾ ਤੁੜਾ ਲਈਂ ਮੇਰੇ ਤੋਂ, ਬੰਦਾ ਕੰਮਾਂ-ਕਾਰਾਂ 'ਚ ਕੁਝ ਕੰਮ ਭੁੱਲ ਜਾਂਦਾ।" ਸਤਪਾਲ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ, "ਰੋਟੀ ਖਾਣੀ ਤਾਂ ਭੁੱਲਦੀ ਨਹੀਂ।" ਮੁਖਤਿਆਰ ਕੌਰ ਨੇ ਕੱਪੜੇ ਮੰਜੇ 'ਤੇ ਰੱਖੇ ਤੇ ਆਪਣੇ ਪੈਰ 'ਚੋਂ ਜੁੱਤੀ ਕੱਢ ਕੇ ਆਖਿਆ, "ਖੜ੍ਹ ਜਾ, ਪਹਿਲਾਂ ਤੈਨੂੰ ਦੱਸਾਂ। ਆਪਣੀ ਮਾਂ ਨਾਲ ਮਖੌਲ ਕਰਦਾ ਫਿਰਦਾ।" ਸਤਪਾਲ ਝੂਠਾ ਹੀ ਸਹੀ, ਪਰ ਮੁਖਤਿਆਰ ਕੌਰ ਮੂਹਰੇ ਖਿੜ-ਖਿੜ ਕੇ ਹੱਸ ਰਿਹਾ ਸੀ। ਜਿਉਂ ਹੀ ਮੁਖਤਿਆਰ ਕੌਰ ਕੱਪੜੇ ਚੁੱਕ ਕੇ ਅੰਦਰ ਰੱਖਣ ਗਈ, ਸਤਪਾਲ ਦਾ ਮਨ ਫੇਰ ਉਦਾਸ ਹੋ ਗਿਆ। ਉਹ ਇੱਧਰ-ਉੱਧਰ ਦੇਖ ਰਿਹਾ ਸੀ ਕਿ ਘਰ ਦਾ ਦਰਵਾਜ਼ਾ ਖੜਕਿਆ। ਸਤਪਾਲ ਪਿੱਛੇ ਮੁੜਿਆ ਤੇ ਦਰਵਾਜ਼ੇ ਕੋਲ ਗਿਆ। ਦਰਵਾਜ਼ੇ ਤੋਂ ਬਾਹਰ ਸਿੰਮੀ ਖੜ੍ਹੀ ਸੀ। ਸਤਪਾਲ ਨੇ ਉਸ ਨੂੰ ਪੁੱਛਿਆ, "ਇਸ ਟਾਈਮ ਆਉਣ ਦੀ ਵਜ੍ਹਾ?" ਸਿੰਮੀ ਨੇ ਆਖਿਆ, "ਸਤਵੀਰ ਨੇ ਭੇਜਿਆ।" ਸਤਪਾਲ ਬੋਲਿਆ, "ਤੂੰ ਚਾਹ-ਪਾਣੀ ਪੀ, ਰੋਟੀ ਖਾਣੀ ਤਾਂ ਉਹ ਵੀ ਤਿਆਰ ਐ, ਪਰ ਹੁਣ ਉਸ ਦਾ ਜ਼ਿਕਰ ਨਾ ਕਰ।" ਸਿੰਮੀ ਨੇ ਪੁੱਛਿਆ, "ਕਿਉਂ ਨਾ ਕਰਾਂ?" ਸਤਪਾਲ ਨੇ ਆਪਣੀ ਛਾਤੀ 'ਤੇ ਹੱਥ ਰੱਖ ਕੇ ਆਖਿਆ, "ਤਾਂ ਜੋ ਮੈਂ ਮਰ ਨਾ ਜਾਵਾਂ।" ਸਿੰਮੀ ਬੋਲੀ, "ਉਹ ਤੈਨੂੰ ਮਿਲਣਾ ਚਾਹੁੰਦੀ ਐ, ਉਸ ਦੀ ਇੱਕ ਵਾਰ ਗੱਲ ਸੁਣ ਲੈ, ਫੇਰ ਜੋ ਤੇਰੀ ਮਰਜ਼ੀ ਹੋਊ ਤੂੰ ਉਹੀ ਕਰੀਂ।" ਮੁਖਤਿਆਰ ਕੌਰ ਕੱਪੜੇ ਅੰਦਰ ਰੱਖ ਕੇ ਆ ਗਈ। ਉਸ ਨੇ ਸਤਪਾਲ ਨੂੰ ਪੁੱਛਿਆ, "ਵੇ ਕੀਹਦੇ ਨਾਲ ਲੱਗਿਆ ਹੋਇਆਂ ਗੱਲਾਂ ਮਾਰਨ?" "ਬੇਬੇ, ਸਿੰਮੀ ਆਈ ਹੋਈ ਐ, ਤੇਰੇ ਬਾਰੇ ਪੁੱਛਦੀ ਸੀ।" ਆਖ ਕੇ ਸਤਪਾਲ ਪਿੱਛੇ ਹਟ ਗਿਆ। ਮੁਖਤਿਆਰ ਕੌਰ ਨੇ ਸਿੰਮੀ ਵੱਲ ਦੇਖਿਆ ਤੇ ਸਿੰਮੀ ਬੋਲੀ, "ਸਤਿ ਸ੍ਰੀ ਅਕਾਲ ਤਾਈ ਜੀ।" ਮੁਖਤਿਆਰ ਕੌਰ ਨੇ ਆਖਿਆ, "ਸਤਿ ਸ੍ਰੀ ਅਕਾਲ, ਆ ਜਾ ਧੀਏ, ਅੰਦਰ ਆ ਜਾ, ਬਾਹਰ ਕਿਉਂ ਖੜ੍ਹੀ ਐਂ?" ਸਤਪਾਲ ਸਿੰਮੀ ਨੇ ਸਤਪਾਲ ਵੱਲ ਦੇਖਿਆ ਤੇ ਮੁਖਤਿਆਰ ਕੌਰ ਕੋਲ ਚਲੀ ਗਈ। ਮੁਖਤਿਆਰ ਕੌਰ ਨੇ ਉਸ ਨੂੰ ਮੰਜੇ 'ਤੇ ਬਿਠਾਇਆ ਤੇ ਪੁੱਛਿਆ, "ਕੀ ਕੰਮ ਸੀ ਮੇਰੇ ਨਾਲ ਧੀਏ?" ਸਿੰਮੀ ਨੇ ਆਖਿਆ, "ਕੁਝ ਨਹੀਂ ਜੀ, ਬਸ ਉੱਦਾਂ ਹੀ ਹਾਲ-ਚਾਲ ਪੁੱਛਣ ਆ ਗਈ। ਹੋਰ ਠੀਕ ਹੋ ਤੁਸੀਂ?" ਮੁਖਤਿਆਰ ਕੌਰ ਬੋਲੀ, "ਮੈਂ ਤਾਂ ਤੇਰੇ ਆਉਣ ਨਾਲ ਹੀ ਬਾਗੋ-ਬਾਗ ਹੋ ਗਈ, ਨਹੀਂ ਤਾਂ ਇੱਕੋ ਸ਼ਕਲ ਦੇਖ-ਦੇਖ ਕੇ ਮਨ ਅੱਕਿਆ ਪਿਆ ਸੀ।" ਸਤਪਾਲ ਆਪਣੀ ਬੇਬੇ ਨੂੰ ਘੂਰੀਆਂ ਵੱਟਣ ਲੱਗ ਪਿਆ ਤੇ ਮੁਖਤਿਆਰ ਕੌਰ ਉਸ ਵੱਲ ਦੇਖ ਕੇ ਹੱਸਣ ਲੱਗ ਪਈ। ਮੁਖਤਿਆਰ ਕੌਰ ਨੇ ਸਿੰਮੀ ਨੂੰ ਆਖਿਆ, "ਗੇੜਾ ਮਾਰਦੀ ਰਿਹਾ ਕਰ, ਮੇਰਾ ਵੀ ਜੀਅ ਜਿਹਾ ਲੱਗ ਜਾਇਆ ਕਰੂ।" ਸਤਪਾਲ ਬੋਲਿਆ, "ਤੇਰਾ ਜੀਅ ਲਾਉਣ ਨੂੰ ਮੈਂ ਹੈਗਾ ਤਾਂ ਹਾਂ।"
ਤੂੰ ਤਾਂ ਦੁਖੀ ਕਰਨ ਨੂੰ ਐ," ਕਹਿ ਕੇ ਮੁਖਤਿਆਰ ਕੌਰ ਹੱਸਣ ਲੱਗ ਪਈ। ਸਤਪਾਲ ਨੇ ਵੀ ਹੱਸਦੇ ਹੋਏ ਆਖਿਆ, "ਕਿਆ ਇਤਨਾ ਬੁਰਾ ਹੂੰ ਮੈਂ ਮਾਂ?" ਮੁਖਤਿਆਰ ਕੌਰ ਨੇ ਕਿਹਾ, "ਤੇ ਹੋਰ ਕੀ, ਜਦੋਂ ਤੋਂ ਆ ਜਾਨਾਂ ਬਸ ਲਹੂ ਪੀਣ 'ਤੇ ਰਹਿਨਾਂ।" ਸਤਪਾਲ ਬੋਲਿਆ, "ਕੋਈ ਨਾ, ਕੱਲ੍ਹ ਤੋਂ ਲੇਟ ਆਇਆ ਕਰੂੰ।" ਮੁਖਤਿਆਰ ਕੌਰ ਨੇ ਆਖਿਆ, "ਜਦੋਂ ਮਰਜ਼ੀ ਆ, ਮੈਨੂੰ ਕੀ।" ਸਿੰਮੀ ਮੰਜੇ ਤੋਂ ਉੱਠ ਕੇ ਬੋਲੀ, "ਚਲੋ ਤਾਈ ਜੀ, ਮੈਂ ਚੱਲਦੀ ਆਂ, ਫੇਰ ਆਊਂਗੀ।" ਮੁਖਤਿਆਰ ਕੌਰ ਨੇ ਕਿਹਾ, "ਰੌਣਕ ਤਾਂ ਹੋਣ ਲੱਗੀ ਸੀ ਤੇ ਤੂੰ ਤੁਰ ਪਈ।" ਸਿੰਮੀ ਨੇ ਆਖਿਆ, "ਥੋੜ੍ਹੇ ਕੰਮ ਰਹਿ ਗਏ, ਉਹ ਨਿਬੇੜਨੇ।" ਮੁਖਤਿਆਰ ਕੌਰ ਬੋਲੀ, "ਚੱਲ ਜਾ ਕੋਈ ਨਾ, ਗੇੜਾ ਮਾਰਦੀ ਰਹੀਂ।" ਸਿੰਮੀ ਨੇ ਆਖਿਆ, "ਜੀ ਜ਼ਰੂਰ।" ਫੇਰ ਸਿੰਮੀ ਨੇ ਸਤਪਾਲ ਨੂੰ ਇਸ਼ਾਰਿਆਂ 'ਚ ਸਤਬੀਰ ਨੂੰ ਮਿਲਣ ਲਈ ਆਖਿਆ ਤੇ ਉੱਥੋਂ ਚਲੀ ਗਈ। ਤੇਰੇ ਵੱਲੋਂ ਆਏ ਸੁਨੇਹੇ ਦਾ ਮੇਰੇ ਕੋਲ ਕੋਈ ਜਵਾਬ ਨਹੀਂ, ਮਨ ਆਇਆ ਚੁੱਕ ਕੇ ਖੋਲ੍ਹ ਲਈ ਮੁਹੱਬਤ ਕੋਈ ਕਿਤਾਬ ਨਹੀਂ। ਤੇਰੇ ਲਈ ਕਿੰਨੇ ਦਿਲ ਤੋੜੇ, ਕਿਸੇ ਦਾ ਵੀ ਕੋਈ ਹਿਸਾਬ ਨਹੀਂ। ਕੋਸ਼ਿਸ਼ ਹੈ ਤੈਨੂੰ ਭੁੱਲਣ ਦੀ, ਪਿੱਛਾ ਛੱਡਦੀ ਤੇਰੀ ਯਾਦ ਨਹੀਂ। ਸਵੇਰੇ ਉੱਠ ਕੇ ਸਤਪਾਲ ਨਹਾਇਆ ਧੋਇਆ ਤੇ ਕੱਪੜੇ ਪਾ ਕੇ ਕੰਮ 'ਤੇ ਜਾਣ ਲਈ ਤਿਆਰ ਹੋ ਗਿਆ। ਮੁਖਤਿਆਰ ਕੌਰ ਨੇ ਪੁੱਛਿਆ, "ਅੱਜ ਫੇਰ ਜਲਦੀ ਜਾਣਾ?" ਸਤਪਾਲ ਨੇ ਕਿਹਾ, "ਹੁਣ ਕੁਝ ਦਿਨ ਜਲਦੀ ਹੀ ਜਾਇਆ ਕਰਨਾ।" ਮੁਖਤਿਆਰ ਕੌਰ ਬੋਲੀ, "ਰਾਤ ਦੱਸ ਦਿੰਦਾ, ਮੈਂ ਸਵੇਰੇ ਜਲਦੀ ਉੱਠ ਕੇ ਰੋਟੀ ਤਿਆਰ ਕਰ ਦਿੰਦੀ।" ਸਤਪਾਲ ਨੇ ਮੋਢੇ 'ਤੇ ਬੈਗ ਟੰਗਦਿਆਂ ਆਖਿਆ, "ਉੱਥੇ ਹੀ ਖਾ ਲੂੰਗਾ, ਹੁਣ ਟਾਈਮ ਬਹੁਤ ਹੋ ਗਿਆ। ਚੱਲ ਠੀਕ ਐ, ਅੱਜ ਤਾਂ ਜਾ, ਪਰ ਅੱਗੇ ਤੋਂ ਪਹਿਲਾਂ ਦੱਸ ਦਿਆ ਕਰ।" ਹੂੰ ਕਹਿ ਕੇ ਸਤਪਾਲ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਚਲਾ ਗਿਆ। ਮੁਖਤਿਆਰ ਕੌਰ ਰਾਤ ਦੇ ਪਏ ਕੁਝ ਭਾਂਡੇ ਮਾਂਜਣ ਲੱਗ ਪਈ। ਭਾਂਡੇ ਮਾਂਜ ਕੇ ਮੁਖਤਿਆਰ ਕੌਰ ਨੇ ਡੋਲਾ ਚੁੱਕਿਆ ਤੇ ਦੁੱਧ ਲੈਣ ਚਲੀ ਗਈ। ਉਸ ਨੇ ਸਤਵੀਰ ਦੇ ਘਰ ਦਾ ਕੁੰਡਾ ਖੜਕਾਇਆ। ਸਤਵੀਰ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ, "ਆਓ ਜੀ।" "ਆ ਗਈ, ਆ ਗਈ," ਆਖ ਕੇ ਮੁਖਤਿਆਰ ਕੌਰ ਅੰਦਰ ਚਲੀ ਗਈ। ਸਤਵੀਰ ਨੇ ਦਰਵਾਜ਼ਾ ਭੇੜ ਦਿੱਤਾ। ਉਹ ਵੀ ਮੁਖਤਿਆਰ ਕੌਰ ਦੇ ਪਿੱਛੇ-ਪਿੱਛੇ ਅੰਦਰ ਆ ਗਈ। ਨਵਰੋਜ਼ ਨੇ ਮੁਖਤਿਆਰ ਕੌਰ ਤੋਂ ਡੋਲਾ ਫੜਿਆ ਤੇ ਅੰਦਰ ਦੁੱਧ ਪਾਉਣ ਚਲੀ ਗਈ। ਸਤਵੀਰ ਨੇ ਮੁਖਤਿਆਰ ਕੌਰ ਨੂੰ ਮੰਜੇ 'ਤੇ ਬਿਠਾਇਆ। ਮੁਖਤਿਆਰ ਕੌਰ ਨੇ ਉਸ ਨੂੰ ਪੁੱਛਿਆ, "ਹੋਰ ਧੀਏ, ਠੀਕ ਐ?" ਸਤਬੀਰ ਬੋਲੀ, "ਠੀਕ ਆਂ ਜੀ, ਅੱਜ ਸਤਪਾਲ ਨਹੀਂ ਆਇਆ?" ਮੁਖਤਿਆਰ ਕੌਰ ਨੇ ਕਿਹਾ, "ਉਹ ਤਾਂ ਅੱਜ ਜਲਦੀ ਚਲਾ ਗਿਆ, ਕਹਿੰਦਾ ਕੁਝ ਦਿਨ ਹੁਣ ਐਦਾਂ ਹੀ ਰਹਿਣਾ।" ਸਤਬੀਰ ਨੇ ਪੁੱਛਿਆ, "ਐਦਾਂ ਹੀ ਰਹਿਣਾ ਮਤਲਬ?" "ਮਤਲਬ ਹੁਣ ਥੋੜ੍ਹੇ ਦਿਨ ਉਹਨੇ ਜਲਦੀ ਹੀ ਜਾਇਆ ਕਰਨਾ।" ਸਤਬੀਰ ਨੇ ਪੁੱਛਿਆ, "ਉੱਦਾਂ ਠੀਕ ਐ ਉਹ?" ਮੁਖਤਿਆਰ ਕੌਰ ਨੇ ਆਖਿਆ, "ਠੀਕ ਐ, ਚੰਗਾ ਭਲਾ, ਉਹਨੂੰ ਕੀ ਹੋਣਾ।"
ਸਤਵੀਰ ਨੇ ਕਿਹਾ। "ਨਹੀਂ ਨਹੀਂ, ਬੱਸ ਓਦਾਂ ਹੀ ਪੁੱਛਿਆ।" ਨਵਰੋਜ਼ ਦੁੱਧ ਦਾ ਭਰਿਆ ਡੋਲਾ ਲੈ ਆਈ। ਮੁਖਤਿਆਰ ਕੌਰ ਨੇ ਮੰਜੇ ਤੋਂ ਉੱਠ ਕੇ ਆਖਿਆ, "ਚਲੋ ਚੰਗਾ ਭਾਈ, ਮੈਂ ਚੱਲਦੀ ਆਂ ਹੁਣ।" ਨਵਰੋਜ਼ ਬੋਲੀ, "ਬਹਿ ਜਾ ਥੋੜ੍ਹੀ ਦੇਰ, ਮੇਰੇ ਨਾਲ ਵੀ ਮਾਰ ਲੈ ਦੋ ਚਾਰ ਗੱਲਾਂ।" ਮੁਖਤਿਆਰ ਕੌਰ ਨੇ ਨਵਰੋਜ਼ ਤੋਂ ਡੋਲਾ ਫੜ ਕੇ ਕਿਹਾ। "ਕੰਮ-ਕਾਰ ਸਾਰਾ ਐਂ ਹੀ ਛੱਡ ਕੇ ਆਈ ਹੋਈ, ਸਾਫ਼-ਸਫ਼ਾਈ ਕਰਨੀ ਹਾਲੇ ਘਰ ਦੀ।" ਨਵਰੋਜ਼ ਨੇ ਆਖਿਆ। "ਸਾਫ਼-ਸਫ਼ਾਈ ਤਾਂ ਹੁੰਦੀ ਰਹਿਣੀ।" ਮੁਖਤਿਆਰ ਕੌਰ ਬੋਲੀ। "ਜੇ ਕਰਾਂਗੀ ਤਾਂ ਹੀ ਹੋਊਗੀ। ਮੈਨੂੰ ਪਤਾ ਤੂੰ ਗੱਲ ਗਿਰਨ ਨਹੀਂ ਦਿੰਦੀ। ਚੱਲ ਜਾ, ਕਰ ਲੈ ਸਫ਼ਾਈ ਘਰ ਦੀ। ਮਾਂ ਪੁੱਤ ਇੱਕੋ ਜਿਹੇ ਨੇ ਦੋਵੇਂ।" ਮੁਖਤਿਆਰ ਕੌਰ ਤੁਰ ਪਈ ਤੇ ਸਤਬੀਰ ਉਸ ਦੇ ਪਿੱਛੇ-ਪਿੱਛੇ ਦਰਵਾਜ਼ਾ ਭੇੜਨ ਚੱਲ ਪਈ। ਮੁਖਤਿਆਰ ਕੌਰ ਨੇ ਪੁੱਛਿਆ, "ਤੂੰ ਵੀ ਕਿਤੇ ਚੱਲੀ ਐਂ?" ਸਤਵੀਰ ਨੇ ਕਿਹਾ, "ਨਹੀਂ ਜੀ, ਮੈਂ ਤਾਂ ਦਰਵਾਜ਼ਾ ਭੇੜਨ ਆ ਰਹੀ ਆਂ।" "ਲੈ ਭੇੜ ਲੈ।" ਮੁਖਤਿਆਰ ਕੌਰ ਨੇ ਦਰਵਾਜ਼ੇ 'ਚੋਂ ਬਾਹਰ ਹੋ ਕੇ ਆਖਿਆ। ਸਤਵੀਰ ਦਰਵਾਜ਼ੇ ਕੋਲ ਖੜ੍ਹ ਕੇ ਮੁਖਤਿਆਰ ਕੌਰ ਨੂੰ ਦੂਰ ਤੱਕ ਜਾਂਦੀ ਨੂੰ ਵੇਖਦੀ ਰਹੀ। ਫੇਰ ਨਵਰੋਜ਼ ਨੇ ਉਸ ਨੂੰ ਹਾਕ ਮਾਰੀ ਤੇ ਉਹ ਦਰਵਾਜ਼ਾ ਭੇੜ ਕੇ ਨਵਰੋਜ਼ ਕੋਲ ਚਲੀ ਗਈ। ਦੁਪਹਿਰ ਵੇਲੇ ਸਤਪਾਲ ਆਪਣੇ ਦਫ਼ਤਰ 'ਚ ਬੈਠਾ ਸੀ। ਉਸ ਕੋਲ ਕੋਮਲ ਆਈ। ਸਤਪਾਲ ਨੇ ਅੱਖ ਦੇ ਇਸ਼ਾਰੇ ਨਾਲ ਉਸ ਤੋਂ ਆਉਣ ਦਾ ਕਾਰਨ ਪੁੱਛਿਆ। ਕੋਮਲ ਨੇ ਕਿਹਾ, "ਮੈਂ ਪੁੱਛਣ ਆਈ ਸੀ ਕਿ ਲੰਚ ਕਰ ਲਈਏ?" ਸਤਪਾਲ ਨੇ ਆਖਿਆ, "ਅੱਗੇ ਮੈਨੂੰ ਪੁੱਛ ਕੇ ਲੰਚ ਕਰਦੇ ਓ?" ਕੋਮਲ ਬੋਲੀ, "ਨਹੀਂ ਸਰ, ਉਹ ਅੱਜ ਕੰਮ ਸੀ ਤਾਂ ਕਰਕੇ।" ਸਤਪਾਲ ਨੇ ਕਿਹਾ, "ਕੰਮ ਹੁੰਦਾ ਰਹੂਗਾ, ਤੁਸੀਂ ਆਪਣਾ ਲੰਚ ਕਰੋ।" ਕੋਮਲ ਨੇ ਪੁੱਛਿਆ, "ਸਰ, ਇੱਥੇ ਹੀ ਕਰ ਲਵਾਂ?" ਸਤਪਾਲ ਬੋਲਿਆ, "ਕਰ ਲਓ, ਮੈਂ ਬਾਹਰ ਚਲਾ ਜਾਨਾਂ।" ਕੋਮਲ ਨੇ ਕਿਹਾ, "ਫੇਰ ਰਹਿਣ ਦਿਓ, ਮੈਂ ਬੇਸਮੈਂਟ ਵਿੱਚ ਚਲੀ ਜਾਂਦੀ ਹਾਂ।" ਸਤਪਾਲ ਨੇ ਮੁਸਕਰਾ ਕੇ ਆਖਿਆ, "ਕੋਈ ਨਾ, ਉਰੇ ਹੀ ਬੈਠਾਂ ਮੈਂ, ਲੈ ਆਓ ਆਪਣਾ ਲੰਚ।" "ਠੀਕ ਐ ਸਰ, ਮੈਂ ਆਪਣੇ ਬੈਗ 'ਚੋਂ ਟਿਫ਼ਨ ਕੱਢ ਕੇ ਲਿਆਉਂਦੀ ਹਾਂ।" ਕਹਿ ਕੇ ਕੋਮਲ ਦਫ਼ਤਰ 'ਚੋਂ ਚਲੀ ਗਈ। ਥੋੜ੍ਹੀ ਦੇਰ ਬਾਅਦ ਉਹ ਆਪਣਾ ਟਿਫ਼ਨ ਲੈ ਕੇ ਆ ਗਈ। ਉਸ ਨੇ ਮੇਜ਼ 'ਤੇ ਟਿਫ਼ਨ ਰੱਖ ਕੇ ਸਤਪਾਲ ਨੂੰ ਪੁੱਛਿਆ, "ਤੁਸੀਂ ਖਾਓਗੇ?" ਸਤਪਾਲ ਨੇ ਆਖਿਆ, "ਨਹੀਂ, ਮੈਨੂੰ ਹਾਲੇ ਭੁੱਖ ਨਹੀਂ ਹੈਗੀ।" ਕੋਮਲ ਬੋਲੀ, "ਤੁਸੀਂ ਹਰ ਵਾਰ ਇਹੋ ਕਹਿੰਦੇ ਹੋ।" ਸਤਪਾਲ ਨੇ ਕਿਹਾ, "ਕਿਉਂਕਿ ਮੈਂ ਲੇਟ ਰੋਟੀ ਖਾਨਾਂ।" "ਓਕੇ ਜੀ।" ਕੋਮਲ ਰੋਟੀ ਖਾ ਰਹੀ ਸੀ ਤੇ ਸਤਪਾਲ ਫ਼ੋਨ ਚਲਾ ਰਿਹਾ ਸੀ। ਸਤਪਾਲ ਦੇ ਫ਼ੋਨ 'ਤੇ ਕਿਸੇ ਦੀ ਕਾਲ ਆ ਗਈ ਤੇ ਉਹ ਕੁਰਸੀ ਤੋਂ ਉੱਠ ਕੇ ਬਾਹਰ ਚਲਾ ਗਿਆ। ਕੋਮਲ ਨੇ ਰੋਟੀ ਖਾ ਕੇ ਟਿਫ਼ਨ ਬੰਦ ਕੀਤਾ ਤੇ ਉੱਥੇ ਹੀ ਬਹਿ ਗਈ। ਸਤਪਾਲ ਫ਼ੋਨ ਸੁਣ ਕੇ ਆਇਆ ਤਾਂ ਉਸ ਨੇ ਪੁੱਛਿਆ, "ਹੋ ਗਿਆ ਲੰਚ?" ਕੋਮਲ ਬੋਲੀ, "ਹਾਂਜੀ।" "ਸਰ, ਇੱਕ ਗੱਲ ਕਹਾਂ?" "ਕਹਿ।" ਕੋਮਲ ਨੇ ਆਖਿਆ। "ਸਰ, ਤੁਸੀਂ ਸੋਹਣੇ ਬਹੁਤ ਓ।" ਸਤਪਾਲ ਨੇ ਕਿਹਾ। "ਮੈਨੂੰ ਲੱਗਿਆ ਪਤਾ ਨਹੀਂ ਕੀ ਕਹਿਣਾ। ਸਿੱਧਾ ਕਹਿ ਦੇ ਕਿ ਮੱਖਣ ਲਾਉਣਾ।" ਕੋਮਲ ਹੱਸਦੀ ਹੋਈ ਬੋਲੀ। "ਨਹੀਂ ਸਰ, ਮੱਖਣ ਨਹੀਂ। ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਤੁਸੀਂ ਸੱਚੀਂ ਬਹੁਤ ਸੋਹਣੇ ਓ।" ਸਤਪਾਲ ਨੇ ਪੁੱਛਿਆ। "ਕੀ ਚਾਹੀਦਾ ਤੁਹਾਨੂੰ ਮੇਰੇ ਤੋਂ?" ਕੋਮਲ ਨੇ ਹੈਰਾਨੀ ਪ੍ਰਗਟ ਕਰਦਿਆਂ ਪੁੱਛਿਆ। "ਮਤਲਬ?" ਸਤਪਾਲ ਨੇ ਆਖਿਆ। "ਮੈਂ ਸੋਚਿਆ ਘੁਮਾ-ਫਿਰਾ ਕੇ ਗੱਲਾਂ ਕਰਨ ਨਾਲੋਂ ਸਿੱਧਾ ਪੁੱਛ ਲਵਾਂ। ਦੱਸੋ ਕੀ ਚਾਹੀਦਾ?" "ਮੈਂ ਕੀ ਬੋਲਾਂ ਇੱਥੇ?" ਸਤਪਾਲ ਨੇ ਕਿਹਾ। "ਮੈਂ ਬੋਲ ਦਿੰਨਾਂ। ਚਲੋ, ਮੇਰੇ ਚੱਕਰਾਂ ਵਿੱਚ ਨਾ ਰਹੋ, ਕੰਮ ਤੱਕ ਕੰਮ ਰੱਖੋ।" "ਕੀ ਕਹਿ ਰਹੇ ਓ ਤੁਸੀਂ ਸਰ?" ਸਤਪਾਲ ਬੋਲਿਆ। ਜੇ ਵੀ ਜੋ ਵੀ ਕਹਿ ਰਿਹਾਂ, ਸਹੀ ਕਹਿ ਰਿਹਾਂ। ਜਿਹੜੀ ਚੀਜ਼ ਤੁਹਾਨੂੰ ਅੰਮ੍ਰਿਤ ਲੱਗ ਰਹੀ ਹੈ, ਅਸਲ 'ਚ ਉਹ ਜ਼ਹਿਰ ਹੈ ਤੇ ਇਹ ਜ਼ਹਿਰ ਮੈਂ ਪੀ ਚੁੱਕਿਆਂ। ਬੱਸ ਇਹ ਕਹਿ ਲੈ ਕਿ ਮੌਤ ਦੇ ਮੂੰਹੋਂ ਨਿਕਲਿਆਂ।" ਕੋਮਲ ਨੇ ਪੁੱਛਿਆ। "ਕਿਹੜੀ ਚੀਜ਼?" "ਇਸ਼ਕ, ਮੁਹੱਬਤ, ਪਿਆਰ, ਪ੍ਰੇਮ ਤੇ ਹੋਰ ਪਤਾ ਨਹੀਂ ਕਿੰਨੇ ਨਾਮ ਨੇ ਇਸ ਜ਼ਹਿਰ ਦੇ। ਇਸ ਤੋਂ ਦੂਰ ਰਹੋ। ਹਾਲੇ ਨਵਾਂ-ਨਵਾਂ ਐ, ਹਟ ਜੂ, ਬਾਅਦ 'ਚ ਔਖੇ ਹੋਵੋਗੇ। ਇਸ ਕਰਕੇ ਪਹਿਲਾਂ ਹੀ ਪਰਹੇਜ਼ ਕਰੋ।" ਇਹ ਕਹਿ ਕੇ ਸਤਪਾਲ ਦਫ਼ਤਰ ਤੋਂ ਬਾਹਰ ਚਲਾ ਗਿਆ ਤੇ ਕੋਮਲ ਉਦਾਸ ਮਨ ਨਾਲ ਸਤਪਾਲ ਨੂੰ ਦੇਖ ਰਹੀ ਸੀ। ਮਿੱਠਾ ਜ਼ਹਿਰ ਤੂੰ ਸੁਣਿਆ ਹੋਣਾ, ਮੈਂ ਉਹ ਪੀ ਕੇ ਦੇਖ ਲਿਆ। ਕਿਸੇ ਲਈ ਜੀਣ ਤੋਂ ਮੌਤ ਚੰਗੀ, ਮੈਂ ਉਸ ਲਈ ਜੀ ਕੇ ਦੇਖ ਲਿਆ। ਸਤਪਾਲ ਪਾਰਕ ਵਿੱਚ ਗਿਆ ਤਾਂ ਮੁੰਡੇ ਬੈਠੇ ਰੋਟੀ ਖਾ ਰਹੇ ਸਨ। ਇੱਕ ਮੁੰਡਾ ਸਾਰਿਆਂ ਤੋਂ ਪਰ੍ਹੇ ਬੈਠਾ ਸੀ। ਦੇਖਣ ਨੂੰ ਉਹ ਬਹੁਤ ਉਦਾਸ ਲੱਗ ਰਿਹਾ ਸੀ। ਸਤਪਾਲ ਨੇ ਮੁੰਡਿਆਂ ਨੂੰ ਪੁੱਛਿਆ, "ਇਹ ਜਗਦੇਵ ਨੂੰ ਕੀ ਹੋਇਆ?" ਉਹਨਾਂ 'ਚੋਂ ਇੱਕ ਹੱਸ ਕੇ ਬੋਲਿਆ, "ਸਰ, ਇਹਦੀ ਸਹੇਲੀ ਇਹਦਾ ਪੱਤਾ ਕੱਟ ਗਈ।" ਸਤਪਾਲ ਨੇ ਉਸ ਮੁੰਡੇ ਵੱਲ ਗੁੱਸੇ ਨਾਲ ਦੇਖਿਆ ਤੇ ਕਿਹਾ, "ਦਿਲ ਟੁੱਟਿਆਂ ਦਾ ਮਜ਼ਾਕ ਨਹੀਂ ਉਡਾਈਦਾ।" ਉਸ ਨੇ ਆਖਿਆ, "ਸੌਰੀ ਸਰ।" ਸਤਪਾਲ ਜਗਦੇਵ ਕੋਲ ਗਿਆ। ਬਾਕੀ ਵੀ ਆਪਣੇ ਟਿਫ਼ਨ ਲੈ ਕੇ ਜਗਦੇਵ ਕੋਲ ਆ ਗਏ। ਸਤਪਾਲ ਨੇ ਜਗਦੇਵ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ, "ਕੀ ਹੋਇਆ ਜਗਦੇਵ, ਉਦਾਸ ਜਿਹਾ ਬੈਠੈਂ?" ਜਗਦੇਵ ਬੋਲਿਆ, "ਕੁਝ ਨਹੀਂ ਹੋਇਆ ਜੀ।" ਸਤਪਾਲ ਨੇ ਆਖਿਆ, "ਇਹ ਚੀਜ਼ਾਂ ਛੁਪਾਇਆਂ ਛੁਪਦੀਆਂ ਨਹੀਂ, ਮੈਨੂੰ ਦੱਸ ਤਾਂ ਇਹਨਾਂ ਨੇ।" ਜਗਦੇਵ ਦਾ ਗਲਾ ਭਰ ਆਇਆ। ਉਸ ਨੇ ਕਿਹਾ, "ਸਰ, ਮੈਂ ਸਭ ਕੁਝ ਕੀਤਾ ਉਸ ਲਈ।" ਉਸ ਨੇ ਕਿਹਾ, "ਪੜ੍ਹ।"
ਮੈਂ ਪੜ੍ਹਿਆ। ਉਸਨੇ ਕਿਹਾ ਸੁਭਾਅ ਚੇਂਜ ਕਰ, ਮੈਂ ਆਪਣੇ ਆਪ ਨੂੰ ਬਦਲ ਲਿਆ। ਉਸਨੇ ਕਿਹਾ ਨੌਕਰੀ ਕਰ, ਮੈਂ ਨੌਕਰੀ ਕਰਨ ਲੱਗ ਪਿਆ। ਫੇਰ ਕਹਿੰਦੀ ਇਸ ਨੌਕਰੀ 'ਚ ਮੇਰੇ ਘਰਦਿਆਂ ਨੇ ਨਹੀਂ ਮੰਨਣਾ। ਮੈਂ ਕਿਹਾ ਮੈਂ ਆਪਣਾ ਬਿਜ਼ਨਸ ਕਰ ਲਵਾਂ ਕੋਈ ਤਾਂ ਕਹਿੰਦੀ ਤੂੰ ਰਹਿਣ ਦੇ, ਮੇਰੇ ਘਰਦਿਆਂ ਨੇ ਸਰਕਾਰੀ ਨੌਕਰੀ ਵਾਲਾ ਮੁੰਡਾ ਹੀ ਚਾਹੀਦਾ। ਸਤਪਾਲ ਨੇ ਪੁੱਛਿਆ, ਫੇਰ? ਫੇਰ ਉਹ ਚਲੀ ਗਈ। ਕਹਿੰਦੀ ਮੈਨੂੰ ਕਾਲ ਜਾਂ ਮੈਸੇਜ ਨਾ ਕਰੀਂ, ਮੇਰਾ ਖਹਿੜਾ ਛੱਡ ਕੇ ਕੋਈ ਐਸੀ ਲੱਭ ਜੋ ਤੇਰੇ ਨਾਲ ਐਡਜਸਟ ਕਰ ਸਕੇ। ਗੁਰਪਾਲ ਬੋਲਿਆ, ਕੁੜੀਆਂ ਏਦਾਂ ਹੀ ਕਰਦੀਆਂ, ਪਹਿਲਾਂ ਤਾਂ ਬੰਦੇ ਨੂੰ ਉਹ ਬਣਾ ਦਿੰਦੀਆਂ ਜੋ ਉਹ ਬਣਾਉਣਾ ਚਾਹੁੰਦੀਆਂ ਨੇ ਤੇ ਜਦੋਂ ਬੰਦਾ ਉਹੋ ਜਿਹਾ ਬਣ ਜਾਂਦਾ ਤਾਂ ਉਸਨੂੰ ਛੱਡ ਕੇ ਜਾਂਦੀਆਂ। ਬੰਦਾ ਨਾ ਇੱਧਰ ਦਾ ਰਹਿੰਦਾ ਤੇ ਨਾ ਉੱਧਰ ਦਾ। ਉਹ ਆਪਣਾ ਕਸੂਰ ਲੱਭਦਾ ਮਰ ਜਾਂਦਾ। ਇੱਕ ਨੇ ਪੁੱਛਿਆ, ਕਿੱਥੇ ਨੇ ਉਹ ਕੁੜੀਆਂ ਜੋ ਇੱਕ ਦਿਹਾੜੀਦਾਰ ਲਈ ਸਭ ਕੁਝ ਛੱਡਣ ਨੂੰ ਤਿਆਰ ਹੋ ਜਾਂਦੀਆਂ ਨੇ ਲੇਖਕਾਂ ਦੀ ਕਲਪਨਾ 'ਚ? ਸਤਪਾਲ ਦਾ ਜਵਾਬ ਸੁਣ ਕੇ ਸਭ ਹੱਸਣ ਲੱਗ ਪਏ। ਸਤਪਾਲ ਨੇ ਕਿਹਾ, ਇਸ ਵਿੱਚ ਹੱਸਣ ਵਾਲੀ ਕੀ ਗੱਲ ਐ ਯਾਰ, ਸੱਚ ਹੀ ਤਾਂ ਕਿਹਾ। ਚਾਹੇ ਨਾਟਕ ਦੇਖ ਲਓ, ਚਾਹੇ ਕੋਈ ਫਿਲਮ, ਲਿਖਣ ਵਾਲੇ ਦੀ ਕਲਪਨਾ ਹੀ ਤਾਂ ਹੁੰਦੀ ਹੈ ਸਾਰੀ। ਅਸਲੀਅਤ ਤਾਂ ਇਹੀ ਐ ਜੋ ਸਾਡੇ ਵਰਗਿਆਂ ਨਾਲ ਹੁੰਦਾ। ਜਗਦੇਵ ਬੋਲਿਆ, ਸਹੀ ਕਿਹਾ ਸਰ, ਪਰ ਕਿਸੇ ਨੇ ਇਹ ਬਿਲਕੁਲ ਸਹੀ ਕਿਹਾ ਕਿ ਕੁੜੀਆਂ ਦੇ ਸੁਫ਼ਨਿਆਂ 'ਚ ਰਾਜਕੁਮਾਰ ਆਉਂਦੇ ਨੇ, ਸਾਡੇ ਵਰਗੇ ਆਮ ਜਿਹੇ ਮੁੰਡੇ ਨਹੀਂ। ਸਤਪਾਲ ਨੇ ਪੁੱਛਿਆ, ਅੱਗੇ ਕੀ ਸੋਚਿਆ ਫੇਰ? ਜਗਦੇਵ ਦੀਆਂ ਅੱਖਾਂ ਭਿੱਜ ਗਈਆਂ। ਉਸਨੇ ਕਿਹਾ, ਹੁਣ ਬੱਸ ਹੋ ਲਿਆ ਜੋ ਹੋਣਾ ਸੀ। ਸਤਪਾਲ ਬੋਲਿਆ, ਕੀ ਮਤਲਬ? ਜਗਦੇਵ ਨੇ ਆਖਿਆ, ਮੇਰਾ ਮਤਲਬ ਸਭ ਖ਼ਤਮ ਹੋ ਗਿਆ ਸਰ। ਸਤਪਾਲ ਨੇ ਕਿਹਾ, ਕੁਝ ਖ਼ਤਮ ਨਹੀਂ ਹੋਇਆ, ਰੱਬ ਨੇ ਐਡੀ ਸਿਹਤ ਦਿੱਤੀ ਐ, ਕੁਝ ਕਰਕੇ ਦਿਖਾ, ਕੁਝ ਐਸਾ ਕਰ ਕਿ ਛੱਡਣ ਵਾਲਾ ਅਫ਼ਸੋਸ ਨਹੀਂ ਪਛਤਾਵਾ ਕਰੇ। ਜਗਦੇਵ ਬੋਲਿਆ, ਜੇ ਕੁਝ ਹੋਣਾ ਹੁੰਦਾ ਤਾਂ ਉਹਦੇ ਰਹਿੰਦਿਆਂ ਹੋ ਜਾਣਾ ਸੀ। ਹੁਣ ਜੇ ਕੁਝ ਕਰ ਵੀ ਲਿਆ ਤਾਂ ਦਿਖਾਉਣਾ ਕਿਹਨੂੰ ਕਰਕੇ? ਹੁਣ ਕਿਹੜਾ ਉਹਨੇ ਫੇਰ ਮੁੜ ਆਉਣਾ। ਸਤਪਾਲ ਨੇ ਆਖਿਆ, ਮਾਂ-ਪਿਓ ਲਈ ਕਰ। ਜਗਦੇਵ ਨੇ ਆਪਣੀ ਸੱਜੀ ਅੱਖ ਅੰਗੂਠੇ ਨਾਲ ਸਾਫ਼ ਕੀਤੀ ਤੇ ਸਤਪਾਲ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲਿਆ, ਮਾਂ-ਪਿਓ ਹੈ ਨਹੀਂ ਜੀ, ਜੇ ਹੁੰਦੇ ਤਾਂ ਇਹਨਾਂ ਕੁੱਤੇ ਕੰਮਾਂ 'ਚ ਨਾ ਪੈਣ ਦਿੰਦੇ। ਸਤਪਾਲ ਨੇ ਇੱਕਦਮ ਜਗਦੇਵ ਦਾ ਸਿਰ ਆਪਣੀ ਛਾਤੀ ਨਾਲ ਲਾ ਲਿਆ ਤੇ ਉਸਨੂੰ ਚੁੱਪ ਕਰਾਉਂਦੇ ਹੋਏ ਕਿਹਾ, ਤੇਰਾ ਭਰਾ ਤਾਂ ਹੈਗਾ, ਇਸ ਭਰਾ ਨੂੰ ਦਿਖਾਉਣ ਲਈ ਕਰ ਕੁਝ।
ਤੇਰੀ ਪਿੱਠ 'ਤੇ ਮੈਂ ਖੜ੍ਹਾਂ। ਕਿਸੇ ਵੀ ਚੀਜ਼ ਦੀ ਲੋੜ ਪਵੇ ਤਾਂ ਮੈਨੂੰ ਜਦੋਂ ਮਰਜ਼ੀ ਯਾਦ ਕਰ ਲਈਂ। ਅੱਧੀ ਰਾਤ ਨੂੰ ਵੀ ਹਾਜ਼ਰ ਹੋਜੂੰ।" ਸਤਪਾਲ ਦਾ ਵੱਡਾ ਦਿਲ ਦੇਖ ਕੇ ਜਗਦੇਵ ਨੇ ਉਸਨੂੰ ਜੱਫੀ ਪਾ ਲਈ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਸਤਪਾਲ ਨੇ ਤੇ ਬਾਕੀ ਮੁੰਡਿਆਂ ਨੇ ਉਸਨੂੰ ਹੌਸਲਾ ਦਿੱਤਾ। ਗੁਰਪਾਲ ਨੇ ਜਗਦੇਵ ਨੂੰ ਪਾਣੀ ਦਿੱਤਾ। ਸਤਪਾਲ ਨੇ ਪੁੱਛਿਆ, "ਹੁਣ ਠੀਕ ਐਂ?" ਜਗਦੇਵ ਨੇ ਆਖਿਆ, "ਹਾਂਜੀ ਸਰ।" "ਸਰ ਨਹੀਂ, ਅੱਜ ਤੋਂ ਬਾਈ ਕਿਹਾ ਕਰ। ਜੇ ਕੁਝ ਗਲਤ ਕਦਮ ਚੱਕਣ ਦੀ ਸੋਚੀ ਤਾਂ ਮੈਂ ਤੈਨੂੰ ਕੁੱਟ ਵੀ ਸਕਦਾਂ, ਸਮਝਿਆ?" ਜਗਦੇਵ ਹਲਕਾ ਜਿਹਾ ਮੁਸਕਰਾਇਆ ਤੇ ਬੋਲਿਆ, "ਹਾਂਜੀ ਬਾਈ।" ਸਤਪਾਲ ਨੇ ਉੱਠ ਕੇ ਸਾਰਿਆਂ ਨੂੰ ਕਿਹਾ, "ਜਿੰਨਾ ਆਰਾਮ ਕਰਨਾ ਕਰ ਲਓ, ਫੇਰ ਆਪੋ-ਆਪਣੇ ਕੰਮ ਸਾਂਭੋ ਤੇ ਇਹ ਕੁੜੀਆਂ-ਚਿੜੀਆਂ ਤੋਂ ਪਾਸੇ ਹੀ ਰਹੋ, ਸਿਹਤ ਤੇ ਦਿਮਾਗ ਸਹੀ ਰਹੂ।" ਗੁਰਪਾਲ ਨੇ ਪੁੱਛਿਆ, "ਸਿਹਤ ਦਾ ਕੀ ਲਿੰਕ ਸਰ ਜੀ?" ਸਤਪਾਲ ਥੋੜ੍ਹਾ ਸੋਚ ਕੇ ਬੋਲਿਆ, "ਜਦੋਂ ਛੱਡ ਜਾਂਦੀਆਂ ਤਾਂ ਤੇਰੇ ਵਰਗੇ ਹੱਥ 'ਚ ਸਿਗਰਟ ਫੜੀ ਠੇਕੇ ਮੂਹਰੇ ਬੋਤਲ ਦੀ ਉਡੀਕ 'ਚ ਖੜ੍ਹੇ ਹੁੰਦੇ।" ਸਾਰੇ ਹੱਸਣ ਲੱਗ ਪਏ ਤੇ ਸਤਪਾਲ ਉੱਥੋਂ ਚਲਾ ਗਿਆ। ਰਸਤੇ 'ਚ ਜਾਂਦੇ ਨੂੰ ਕੋਮਲ ਦਿਸੀ। ਉਹ ਰੁਕ ਗਿਆ। ਕੋਮਲ ਨੇ ਸਤਪਾਲ ਵੱਲ ਵੇਖਿਆ ਤਾਂ ਉਸ ਨੇ ਸਤਪਾਲ ਵੱਲ ਪਿੱਠ ਕਰ ਲਈ। ਸਤਪਾਲ ਅੱਗੇ ਵਧ ਗਿਆ। ਸਤਪਾਲ ਦੇ ਜਾਣ ਮਗਰੋਂ ਕੋਮਲ ਵੀ ਉੱਥੋਂ ਚਲੀ ਗਈ। ਸ਼ਾਮ ਵੇਲੇ ਸਤਪਾਲ ਗੁਰਬਾਜ ਕੋਲ ਗਿਆ। ਗੁਰਬਾਜ ਨੇ ਉਸ ਨਾਲ ਹੱਥ ਮਿਲਾਇਆ ਤੇ ਸਤਪਾਲ ਬੋਲਿਆ, "ਏਕ ਅਜੀਬ ਸੀ ਕਸ਼ਮਕਸ਼ ਮੇਂ ਹੈਂ ਹਮ, ਕਿਸੇ ਰੱਖੇਂ ਔਰ ਕਿਸੇ ਛੋੜੇਂ, ਇਸ ਉਲਝਣ ਮੇਂ ਹੈਂ ਹਮ।" ਗੁਰਬਾਜ ਨੇ ਕਿਹਾ, "ਕੋਈ ਤੁਕਬੰਦੀ ਤਾਂ ਬਣੀ ਨਹੀਂ, ਪਰ ਚੱਲ ਦੱਸ ਹੁਣ ਹੋਰ ਕਿਹੜੀ ਬਿਮਾਰੀ ਆ ਗਈ?" ਸਤਪਾਲ ਨੇ ਉਸਨੂੰ ਕੋਮਲ ਬਾਰੇ ਦੱਸਿਆ ਤਾਂ ਗੁਰਬਾਜ ਨੇ ਆਖਿਆ, "ਲੈ ਤੇਰਾ ਤਾਂ ਕੰਮ ਸੌਖਾ ਹੋ ਗਿਆ, ਮੌਕਾ ਸਾਂਭ ਲੈ। ਨਾਲੇ ਸਹਾਰਾ ਮਿਲਜੂ, ਨਾਲੇ ਸਤਬੀਰ ਨੂੰ ਭੁੱਲਣ 'ਚ ਆਸਾਨੀ ਹੋਜੂਗੀ।" ਸਤਪਾਲ ਬੋਲਿਆ, "ਤੇਰਾ ਇਹੀ ਕੰਮ ਰਿਹਾ ਸ਼ੁਰੂ ਤੋਂ। ਪਹਿਲਾਂ ਤਾਂ ਪੁੱਠੀਆਂ-ਸਿੱਧੀਆਂ ਗੋਲੀਆਂ ਦੇ ਕੇ ਮੈਨੂੰ ਅੱਗੇ ਲਾ ਦਿੰਦਾ ਤੇ ਬਾਅਦ ਵਿੱਚ ਪੱਲਾ ਝਾੜ ਦਿੰਦਾ। ਤੇਰੇ ਕਹਿਣ ਦਾ ਮਤਲਬ ਐ ਕਿ ਮੈਂ ਇੱਕ ਬਿਮਾਰੀ ਨੂੰ ਠੀਕ ਕਰਨ ਲਈ ਐਸੀ ਦਵਾਈ ਲੈ ਲਵਾਂ ਜਿਹੜੀ ਸੇਮ ਬਿਮਾਰੀ ਨੂੰ ਨਵੇਂ ਸਿਰਿਓਂ ਜਨਮ ਦਿੰਦੀ ਐ।" ਗੁਰਬਾਜ ਨੇ ਕਿਹਾ, "ਫੇਰ ਰੋਂਦਾ ਰਹਿ। ਕਦੇ-ਕਦੇ ਮੈਂ ਸਿਆਣੀ ਗੱਲ ਕਰਦਾਂ, ਉਹ ਤੂੰ ਮੰਨਣੀ ਨਹੀਂ ਹੁੰਦੀ। ਮੇਰੀਆਂ ਮਾਰੀਆਂ ਚਵਲਾਂ 'ਤੇ ਬੜੀ ਛੇਤੀ ਅਮਲ ਕਰ ਲੈਨਾਂ, ਫੇਰ ਕਹਿੰਦਾ ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦਾ। ਕਮੀ ਤੇਰੇ 'ਚ ਐ, ਤੈਨੂੰ ਪਤਾ ਹੀ ਨਹੀਂ ਕਿ ਕਿਹੜੀ ਸਲਾਹ ਮੰਨਣ ਯੋਗ ਤੇ ਕਿਹੜੀ ਨਹੀਂ। ਬੱਸ ਇੰਨੀ ਕੁ ਗੱਲ ਐ। ਚੱਲ ਮੈਂ ਚੱਲਿਆ ਯਾਰ। ਨਹੀਂ, ਤੂੰ ਮੇਰਾ ਦਿਮਾਗ ਹੋਰ ਖ਼ਰਾਬ ਨਾ ਕਰ ਦੇਣਾ। ਗੁਰਬਾਜ਼ ਹੱਸ ਪਿਆ ਤੇ ਸਤਪਾਲ ਆਪਣੇ ਘਰ ਵੱਲ ਨੂੰ ਚੱਲ ਪਿਆ। ਐਡੀ ਵੀ ਕੋਈ ਗੱਲ ਨਹੀਂ ਐ ਜਿਸ ਦਾ ਕੋਈ ਹੱਲ ਨਹੀਂ ਐ। ਕਿਉਂ ਉਸ ਰਿਸ਼ਤੇ ਪਿੱਛੇ ਰੁਕਣਾ ਜਿਸ ਦਾ ਕੋਈ ਕੱਲ੍ਹ ਨਹੀਂ ਐ। ਹਾਂਜੀ ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਲੈ ਕੇ ਆਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।